ਵੱਡੇ ਅਹੁਦੇ ਸੰਭਾਲੇ ਹੈ। ਮਾਨਯੋਗ ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਗਾਬੜੀਆ ਸਾਹਿਬ, 2 ਮਿੰਟ ਦੇ ਦਿਓ ਬਸ। ਗਾਬੜੀਆ ਸਾਹਿਬ, 2 ਮਿੰਟ ਦੇ। ਵੱਡੇ ਅਹੁਦੇ ਸੰਭਾਲੇ ਹੈ ਜ਼ਿਲ੍ਹਾ ਪ੍ਰੀਸ਼ਦ।
ਸਤਿਗੁਰ ਦੀ ਨਿੱਘੀ ਗੋਦ ਵਿੱਚ ਬੈਠ ਕੇ ਆਪਣੇ ਬਹੁਤ ਹੀ ਹਰਮਨ ਪਿਆਰੇ ਚੰਗੇ ਸਾਥੀ, ਕਹਿਣੀ ਦੇ ਕਰਨੀ ਦੇ ਪੂਰੇ ਸਰਦਾਰ ਸਰਵਣ ਸਿੰਘ ਜੀ ਦੀ ਸਾਲਾਨਾ ਯਾਦ ਵਿੱਚ ਇਕੱਤਰ ਹੋਏ ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੋਈ ਸ਼ੱਕ ਨਹੀਂ ਗੱਲ ਨਹੀਂ ਕਿ ਸੰਸਾਰ ਫਾਨੀ ਹੈ, ਸੰਸਾਰ ਇੱਕ ਮੁਸਾਫਰਖਾਨਾ ਹੈ। ਗੁਰੂ ਸਾਹਿਬ ਵੀ ਫਰਮਾਉਂਦੇ ਨੇ, ਜੋ ਆਇਆ ਸੋ ਚੱਲਸੀ, ਸਭ ਕੋ ਆਈ ਪਾਈ। ਹਜ਼ਾਰਾਂ ਨਹੀਂ ਲੱਖਾਂ ਦੀ ਤਾਦਾਦ ਵਿੱਚ ਰੋਜ਼ ਪ੍ਰਾਣੀ ਇਸ ਸੰਸਾਰ ਤੇ ਆਉਂਦੇ ਨੇ ਤੇ ਲੱਖਾਂ ਦੀ ਤਾਦਾਦ ਵਿੱਚ ਤੁਰੇ ਜਾ ਰਹੇ ਨੇ। ਘੱਟ ਵਿਅਕਤੀ ਆਉਂਦੇ ਨੇ ਜੋ ਆਪਣੇ ਸਮੇਂ ਵਿੱਚ ਕੁਝ ਕਰਕੇ ਜਾਂਦੇ ਨੇ। ਜਿਹੜੇ ਕਰ ਜਾਂਦੇ ਨੇ, ਉਹ ਜਾਣ ਤੋਂ ਬਾਅਦ ਵੀ ਉਹਨਾਂ ਨੂੰ ਸੰਸਾਰ ਯਾਦ ਕਰਦਾ ਹੈ ਔਰ ਉਹ ਜਿਉਂਦਿਆਂ ਦੇ ਵਿੱਚ ਆਉਂਦੇ ਨੇ। ਸਰਦਾਰ ਸਰਵਣ ਸਿੰਘ ਜੀ ਵਿਰਦੀ, ਜਿਨ੍ਹਾਂ ਦਾ ਮੇਰਾ ਵੀ ਬਹੁਤ ਪੁਰਾਣਾ ਸੰਬੰਧ ਸੀ, ਮੈਂ ਤਕਰੀਬਨ 40 ਕੁ ਸਾਲ ਤੋਂ ਉਹਨਾਂ ਨਾਲ ਨੇੜਤਾ ਬਣੀ, ਲੰਮਾ ਸਮਾਂ ਉਹ ਨੇੜਤਾ ਰਹੀ। ਤੇ ਇਹੋ ਜਿਹੇ ਮਨੁੱਖ ਜਿਹੜੇ ਨੇ, ਆਪਦੇ ਪਰਿਵਾਰ ਦੇ ਨਾਲ ਨਾਲ, ਆਪਣੇ ਕਾਰੋਬਾਰ ਦੇ ਨਾਲ ਨਾਲ ਜਿਹੜੀ ਸਮਾਜ ਦੀ ਸੇਵਾ ਕਰਦੇ ਨੇ, ਕੌਮ ਦੀ ਸੇਵਾ ਕਰਦੇ ਨੇ, ਪੰਥ ਦੀ ਸੇਵਾ ਕਰਦੇ ਨੇ, ਉਹ ਹਮੇਸ਼ਾ ਜਿਉਂਦੇ ਰਹਿੰਦੇ ਆ। ਆਪਾਂ ਬੱਚਿਆਂ ਦੇ ਜਨਮ ਦਿਨ ਮਨਾਉਂਦੇ ਆ, ਮਨਾਉਣੇ ਚਾਹੀਦੇ, ਮੈਂ ਉਹਨਾਂ ਦੇ ਖਿਲਾਫ ਨਹੀਂ, ਪਰ ਆਪਣੇ ਉਹਨਾਂ ਬਜ਼ੁਰਗਾਂ ਨੂੰ ਵੀ ਨਹੀਂ ਭੁੱਲਣਾ ਚਾਹੀਦਾ ਜਿਨ੍ਹਾਂ ਨੇ ਸਾਨੂੰ ਨਿੱਘੀ ਗੋਦ ਵਿੱਚ ਬਿਠਾ ਕੇ ਜੀਵਨ ਦਿੱਤਾ ਹੋਵੇ, ਜੀਵਨ ਜਾਚ ਦੱਸੀ ਹੋਵੇ, ਕੌਮ ਦੀ ਸੇਵਾ ਕਿਵੇਂ ਕਰਨੀ ਆ, ਪੰਥ ਦੀ ਸੇਵਾ ਕਿਵੇਂ ਕਰਨੀ ਆ, ਸਮਾਜ ਦੀ ਸੇਵਾ ਕਿਵੇਂ ਕਰਨੀ ਆ। ਸਾਡੇ ਬਜ਼ੁਰਗਾਂ ਤੋਂ ਪੁਰਾਣੀਆਂ ਧਾਰਮਿਕ ਰਹੁ ਰੀਤੀਆਂ ਕਿਹੋ ਜਿਹੀਆਂ ਮਿਲੀਆਂ ਨੇ, ਅਸੀਂ ਧਰਮ ਦੇ ਖੇਤਰ ਵਿੱਚ ਕਿਹੜੀ ਸੇਵਾ ਕਰਨੀ ਆ। ਇਹੋ ਜਿਹੇ ਮਨੁੱਖ ਹੌਲੀ ਹੌਲੀ ਤੁਰੇ ਜਾ ਰਹੇ ਨੇ, ਖਲਾਅ ਜਿਹਾ ਪੈਦਾ ਹੋ ਰਿਹਾ, ਕਿਉਂਕਿ ਪਦਾਰਥਵਾਦੀ ਮਨੁੱਖ ਬਣਦਾ ਜਾ ਰਿਹਾ, ਪਦਾਰਥਵਾਦੀ।
ਇਹ ਗੱਲ ਤਾਂ ਛੱਡ ਗਿਆ ਨਾ ਕਿ ਧਰਮ ਹੈ, ਕਿ ਧਰਮ ਨਾਲ ਜਾਣ ਵਾਲੀ ਚੀਜ਼ ਆ, ਪਰ ਮਨੁੱਖ ਦੇ ਮਨ ਵਿੱਚ ਭੁਲੇਖਾ ਪੈ ਗਿਆ, ਮਨੁੱਖ ਦੇ ਵਿੱਚ ਦਿਲ ਤੇ ਦਿਮਾਗ 'ਚ ਗੱਲ ਆ ਗਈ, ਨਹੀਂ ਧਨ ਦੀ ਪ੍ਰਾਪਤੀ ਚੰਗੀ ਤਰ੍ਹਾਂ, ਜਿਹਦੇ ਕੋਲ ਧਨ ਆ ਉਹ ਹੀ ਪ੍ਰਵਾਨ ਹੈ ਪਰਮਾਤਮਾ ਨੂੰ। ਪਰ ਇਹ ਸੱਚ ਆ ਕਿ ਧਰਮ ਨਾਲ ਜਾਣ ਵਾਲੀ ਚੀਜ਼ ਆ ਤੇ ਧਨ ਨਾਲ ਜਾਣ ਵਾਲੀ ਚੀਜ਼ ਨਹੀਂ। ਇਹ ਸ਼ਾਹ ਸਿਕੰਦਰ ਵੀ ਕਹਿ ਗਿਆ, ਧਨ ਨਾਲ ਨਹੀਂ ਜਾਂਦਾ। ਕਿਹੜੀ ਚੀਜ਼ ਜਾਣੀ ਆ? ਜਿਹੜੇ ਬਾਪੂ ਜੀ ਕਰਕੇ ਗਏ, ਜੋ ਕਹਿ ਗਏ ਕਰ ਗਏ। ਅੱਜ ਆਪਾਂ ਉਹਨਾਂ ਦੇ ਗੀਤ ਗਾ ਰਹੇ ਹਾਂ, ਗਾਉਣੇ ਵੀ ਚਾਹੀਦੇ ਆ। ਚੰਗੇ ਬੰਦਿਆਂ ਦੇ ਜਿਹੜੇ ਗੁਣ ਆ ਉਹਨਾਂ ਨੂੰ ਗ੍ਰਹਿਣ ਕਰਕੇ ਸਮਾਜ ਵਿੱਚ ਦੱਸਣੇ ਚਾਹੀਦੇ ਆ। ਚੰਗੀ ਸੋਚ ਦੇ ਮਾਲਕ ਸੀ, ਪਿਛੋਕੜ ਅਮੀਰ ਸੀਗਾ। ਅਮੀਰੀ ਧਨ ਦੇ ਨਾਲ ਨਹੀਂ, ਪੰਥ ਪ੍ਰਸਤੀ, ਪੰਥ ਪ੍ਰਸਤੀ ਜਿਹੜੀ ਆ ਉਹ ਹੈ, ਕਿਉਂਕਿ ਅਸੀਂ ਆਪਣੇ ਸਮੇਂ ਵਿੱਚ ਬਹੁਤ ਕੁਝ ਵੇਖਿਆ। ਇਹ ਠੀਕ ਆ, ਪੁਲਿਸ ਦੇ ਛਿੱਤਰ ਵੀ ਖਾਧੇ ਤੇ ਪੁਲਿਸ ਦੇ ਸਲੂਟ ਵੀ ਲਏ, ਉਹ ਵੀ ਸਮੇਂ ਦੇਖੇ ਆ। ਕਿਉਂਕਿ ਜਿਹੜਾ ਉਸ ਵੇਲੇ ਕੁਰਬਾਨੀ ਦਾ ਯੁੱਗ ਸੀਗਾ ਉਹ ਅੱਜ ਸਮਝੋ ਘਟਦਾ ਜਾ ਰਿਹਾ, ਤੇ ਕੁਰਬਾਨੀ ਤੋਂ ਬਗੈਰ ਕੋਈ ਪ੍ਰਾਪਤੀ ਨਹੀਂ ਹੈ। ਜੇ ਕੁਰਬਾਨੀ ਨਹੀਂ ਤੇ ਪ੍ਰਾਪਤੀ ਨਹੀਂ। ਪਹਿਲਾਂ ਕੁਝ ਕਰਨਾ ਪਊਗਾ ਫਿਰ ਪ੍ਰਾਪਤੀ ਹੈ। ਮਜ਼ਦੂਰ ਵੀ ਸਵੇਰੇ ਕੰਮ ਕਰਦਾ, ਸ਼ਾਮ ਨੂੰ ਦਿਹਾੜੀ ਮਿਲਦੀ ਹੈ। ਜੇ ਆਪਾਂ ਕਰਨਾ ਹੀ ਨਹੀਂ ਤੇ ਫਿਰ ਪ੍ਰਾਪਤੀ ਨਹੀਂ ਹੈ। ਤੋ ਇਸ ਕਰਕੇ ਸਤਿਕਾਰਯੋਗ ਸਾਡੇ ਵੀਰ ਨੇ ਵਿਸ਼ਾ ਇੱਕ ਦੇ ਦਿੱਤਾ, ਕਿਉਂਕਿ ਅੱਜ ਤਾਂ ਆਪਾਂ ਸਿਰਫ ਉਹਨਾਂ ਨੂੰ ਯਾਦ ਕਰਨ ਵਾਸਤੇ ਇੱਥੇ ਇਕੱਤਰ ਹੋਏ ਆ, ਤਾਂ ਕਿ ਅੱਜ ਉਹਨਾਂ ਦੇ ਗੀਤ ਗਾਵਾਂਗੇ। ਉਹਨਾਂ ਦੇ ਜਿਹੜੇ ਪੋਤਰੇ ਨੇ, ਪੋਤਰੀਆਂ ਨੇ, ਦੋਹਤੇ ਨੇ, ਦੋਹਤਰੀਆਂ ਨੇ, ਉਹ ਫਖਰ ਕਰਨ, ਮਾਣ ਮਹਿਸੂਸ ਕਰਨ ਕਿ ਸਾਡੇ ਦਾਦਾ ਜੀ ਇਹੋ ਜਿਹੇ ਸੀ, ਸਾਡੇ ਨਾਨਾ ਜੀ ਇਹੋ ਜਿਹੇ ਸੀ। ਕਿਉਂਕਿ ਉਹਨਾਂ ਨੂੰ ਦੱਸਣ ਵਾਸਤੇ ਸਮਾਜ ਵਿੱਚ ਜਿਉਂਦੇ ਰਹਿਣ ਵਾਸਤੇ ਜ਼ਰੂਰੀ ਆ। ਜੇ ਅਸੀਂ ਆਪਾਂ ਉਹਨਾਂ ਦੀਆਂ ਬਰਸੀਆਂ ਨਾ, ਕੱਲ੍ਹ ਸਾਡੀਆਂ ਬਰਸੀਆਂ ਕੋਈ ਮਨਾਊਗਾ। ਜੇ ਅਸੀਂ ਉਹਨਾਂ ਦੀਆਂ ਨਹੀਂ ਮਨਾਵਾਂਗੇ ਤਾਂ ਭੁੱਲਦੇ ਭੁੱਲਦੇ ਲੋਕ ਭੁੱਲ ਜਾਣਗੇ।
ਵਿਸ਼ਾ ਇਹਨਾਂ ਦੂਜੇ ਪਾਸੇ ਲੈ ਕੇ ਕਹਿੰਦੇ ਜੀ ਬਾਦਲ ਸਾਹਿਬ ਵਾਲਾ ਵਿਸ਼ਾ ਲੈ ਲਿਆ, ਪਾਰਟੀ ਦਾ ਵਿਸ਼ਾ ਲੈ ਲਿਆ। ਮੇਰੇ ਵੀਰ, ਅੱਜ ਚੁਣੌਤੀਆਂ ਹੀ ਉਹ ਦੇ ਰਹੇ, ਉਹੀ ਲੋਕ ਅੱਜ ਕੌਮ ਨੂੰ, ਪੰਥ ਨੂੰ ਚੁਣੌਤੀਆਂ ਦੇ ਰਹੇ ਨੇ ਜਿਨ੍ਹਾਂ ਨੇ ਉਸ ਵੇਲੇ ਹੰਢਾਈ ਆ, ਸਰਕਾਰਾਂ ਹੰਢਾਈਆਂ ਨੇ, ਜਿਨ੍ਹਾਂ ਨੇ ਪ੍ਰਾਪਤੀਆਂ ਕੀਤੀਆਂ ਨੇ, ਜਿਨ੍ਹਾਂ ਨੇ ਆਪਣੇ ਕਾਰੋਬਾਰ ਚਲਾਏ ਨੇ, ਆਪਣੇ ਬੱਚੇ ਸੈੱਟ ਕੀਤੇ ਨੇ। ਅੱਜ ਉਹ ਹੀ ਕਹਿੰਦੇ ਮਾੜੇ ਬਹੁਤ। ਦੁੱਖ ਉਦੋਂ ਲੱਗਦਾ ਜੋ ਆਪਣੇ ਕਹਿਣ ਮਾੜੇ ਆ। ਦੁਸ਼ਮਣ ਕਹੀ ਜਾਵੇ ਕੋਈ ਪਰਵਾਹ ਨਹੀਂ, ਜੋ ਆਪਣੇ ਕਹਿਣ ਲੱਗਦੇ ਆ ਨਾ, ਉਹ ਫਿਰ ਦੁੱਖ ਦਾ ਬਹੁਤ। ਪਰ ਇੱਕ ਗੱਲ ਮੈਂ ਜ਼ਰੂਰ ਕਹਾਂਗਾ, ਵੱਲ ਨਾਲ ਜੁੜਿਆ ਹੋਇਆ ਖਰਬੂਜਾ ਹੋਵੇ, ਵੱਲ ਨਾਲ ਜੁੜਿਆ ਹੋਇਆ ਕੱਦੂ ਹੋਵੇ, ਜਦੋਂ ਵੱਲ ਨਾਲ ਟੁੱਟ ਜਾਂਦਾ ਕਰਦ ਦੇ ਥੱਲੇ ਆਉਂਦਾ ਜੇ, ਬਚਦਾ ਨਹੀਂ ਫਿਰ ਉਹ ਕਰਦ ਵੱਢਦੀ ਆ ਉਹਨੂੰ, ਖਰਬੂਜੇ ਨੂੰ ਕਰਦ ਵੱਢਦੀ ਆ ਤੇ ਕੱਦੂ ਨੂੰ ਕਰਦ ਵੱਢਦੀ ਆ। ਜੇ ਕਰਦ ਤੋਂ ਥੱਲੇ ਬਾਜੀ ਜਾਵੇ ਤੇ ਭਰਾਓ 10 ਦਿਨ ਨਹੀਂ ਪੈਂਦੇ, ਕੂੜੇ ਦੇ ਢੇਰ ਤੇ ਚਲਿਆ ਜਾਂਦਾ, ਕੋਈ ਉਹਨੂੰ ਸੰਭਾਲਦਾ ਹੀ ਨਹੀਂ। ਵੱਲ ਨਾਲ ਟੁੱਟਿਆ ਹੋਇਆ ਬੰਦਾ ਖੁਆਰ ਹੁੰਦਾ, ਕਦੀ ਬਚ ਨਹੀਂ ਸਕਦਾ। ਬਚਦੇ ਉਹ ਨੇ ਜਿਹੜੇ ਵੱਲ ਨਾਲ ਜੁੜੇ ਰਹਿਣ। ਵੱਲ ਤਾਂ ਹੋਰ ਪੈਦਾ ਕਰ ਲੂਗੀ, ਨਵੇਂ ਪੁੰਗਰ ਆਉਣਗੇ। ਤੋ ਇਸ ਕਰਕੇ ਕੌਮ ਤਾਂ ਹੀ ਬਚਦੀ ਆ ਜੇ ਇਕੱਤਰ ਹੋ, ਇਕੱਠੇ ਹੋਈਏ। ਇਕੱਠੇ ਹੋਣ ਦੇ ਨਾਲ ਹੀ ਇਹ ਸਮਾਜ ਦੇ ਵਿੱਚ ਅਸੀਂ ਤਾਂ ਬਹੁਤ, ਮੇਰਾ ਤਾਂ ਹੁਣ 79 ਸਾਲ ਹੋ ਗਏ ਆ, 64 ਸਾਲ ਦਾ ਮੈਨੂੰ ਵੀ ਹੋ ਗਿਆ ਪਾਰਟੀ ਸੇਵਾ ਕਰਦੇ ਆ। ਮਾੜੇ ਦਿਨ ਵੀ ਦੇਖੇ, ਚੰਗੇ ਵੀ ਦੇਖੇ, ਐਮਰਜੈਂਸੀਆਂ ਵੀ ਕੱਟੀਆਂ, ਸਾਰਾ ਕੁਝ ਦੇਖਿਆ, ਕਾਰੋਬਾਰ ਵੀ ਤਬਾਹ ਕਰਾ ਕੇ ਦੇਖ ਲਏ। ਇਹ ਠੀਕ ਆ ਕਿ ਪਾਰਟੀ ਨੇ ਮਾਨ ਸਨਮਾਨ ਵੀ ਦਿੱਤਾ, ਪਰ ਚੇਅਰਮੈਨ ਸਾਹਿਬ ਕਦੀ ਜੂੜਾ ਨਹੀਂ ਬਦਲਿਆ, ਜੂੜਾ ਪੰਥ ਦਾ ਹੀ ਰੱਖਿਆ। ਇਹ ਨਹੀਂ ਪਿਆ ਜੂੜੇ ਥੱਲੇ ਕੱਢ ਕੇ ਦੂਜੇ ਜੂੜੇ ਥੱਲੇ ਸਿਰ ਦੇ ਦਿਓ, ਜੂੜਾ ਪੰਥ ਦਾ ਹੀ ਰਹੂਗਾ। ਤੇ ਅਰਦਾਸ ਵੀ ਕਰਦੇ ਹਾਂ ਆਖਰੀ ਸਵਾਸ ਵੀ ਪੰਥ ਦੇ ਘਰ ਵਿੱਚ ਨਿਕਲਣ। ਤੋ ਇਸ ਕਰਕੇ ਅੱਜ ਉਸ ਮਹਾਨ ਸ਼ਖਸੀਅਤ ਨੂੰ ਆਪਾਂ ਯਾਦ ਕਰ ਰਹੇ ਹਾਂ ਜਿਹੜੇ ਕੁਝ ਕਰਕੇ ਗਏ ਨੇ।
ਤੇ ਕਰਨ ਵਾਲੇ ਦਾ ਹੀ ਨਾਂ ਆਉਂਦਾ ਨਾ, ਕਹਿਣ ਵਾਲੀ ਲੱਖਾਂ ਹੀ ਦੁਨੀਆ ਹੁੰਦੀ ਆ, ਕੋਈ ਯਾਦ ਕਰਦਾ ਮਗਰੋਂ? ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਕਰਨ ਵਾਲੇ ਥੋੜ੍ਹੇ ਸੀਗੇ, ਅੱਜ ਆਪਾਂ ਹਰ ਸਾਲ ਉਹਨਾਂ ਨੂੰ ਯਾਦ ਕਰਦੇ ਹਾਂ ਨਾ, ਕਿਉਂ ਕਰਕੇ ਗਏ ਨੇ। ਤੇ ਜਿਹੜੇ ਭਟਕਦੇ ਫਿਰਦੇ ਨੇ, ਕਹਿੰਦੇ ਹੀ ਫਿਰਦੇ ਨੇ ਕਿ ਤੂੰ ਮਾੜਾ, ਤੂੰ ਮਾੜਾ, ਤੂੰ ਮਾੜਾ, ਤੂੰ ਮਾੜਾ, ਭਰਾਵੋ ਉਹ ਭਟਕਦੇ ਹੀ ਰਹਿਣਗੇ, ਪ੍ਰਾਪਤੀ ਨਹੀਂ ਹੈ। ਤੋ ਇਸ ਕਰਕੇ ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਵਿੱਚੋਂ, ਮੈਨੂੰ ਜਲਦੀ ਸੀ ਮੈਂ ਚੰਡੀਗੜ੍ਹ ਪਹੁੰਚਣਾ, ਕਿ ਆਪਾਂ ਉਹਨਾਂ ਦੀ ਯਾਦ ਇਕੱਤਰ ਹੋਏ ਆ, ਕੋਈ ਸੇਧ ਲਈਏ, ਕੋਈ ਸਿੱਖਿਆ ਲਈਏ, ਕੋਈ ਆਪਾਂ ਵੀ ਕਰਕੇ ਜਾਈਏ। ਜਿਹੜੇ ਲੋਕ ਕਰ ਜਾਂਦੇ ਨੇ, ਲੋਕ ਹਮੇਸ਼ਾ ਉਹਨਾਂ ਨੂੰ ਯਾਦ ਰੱਖਦੇ ਆ। ਜਿਹੜੇ ਨਹੀਂ ਕਰਕੇ ਜਾਂਦੇ, ਉਹਦੇ ਬੱਚੇ ਵੀ ਉਹਨਾਂ ਨੂੰ ਭੁੱਲ ਜਾਂਦੇ ਆ। ਕੋਈ ਨਹੀਂ ਯਾਦ ਕਰਦਾ ਭਰਾਓ। ਕੁਛ ਕਰ ਜੋ ਆਪਣੇ ਸਮੇਂ ਦੇ ਵਿੱਚ, ਧਨ ਜਿੰਨਾ ਮਰਜ਼ੀ ਇਕੱਠਾ ਕਰਕੇ ਦੇ ਦਿਓ, ਕਿਸੇ ਨੇ ਨਹੀਂ ਪੁੱਛਣਾ। ਸਮਾਜ ਲਈ, ਕੌਮ ਲਈ ਕੁਛ ਕਰਨਾ ਪਊਗਾ। ਸਤਿਗੁਰ ਕਿਰਪਾ ਕਰੇ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ। ਪਿੱਛੇ ਗੋਬਿੰਦ ਸਿੰਘ ਤੇ ਉਹਨਾਂ ਦੇ ਸਾਰੇ ਪਰਿਵਾਰ, ਕਿਉਂਕਿ ਪੰਥ ਨਾਲ ਜੁੜਿਆ। ਅੱਜ ਕੱਲ੍ਹ ਦਾ ਤਾਂ ਮੈਨੂੰ ਪਤਾ ਨਹੀਂ ਕਿਹੜੇ ਪਾਸੇ ਨੇ,
ਪਤਾ ਤੁਹਾਨੂੰ ਲੱਗ ਹੀ ਗਿਆ ਜੀ।
ਨਹੀਂ ਪਤਾ, ਕਿਉਂਕਿ
ਮੰਤਰੀ ਸਾਹਿਬ, ਮੈਂ ਤੁਹਾਨੂੰ ਹਰ ਵਾਰ ਬੇਨਤੀ ਕਰਦਾ, ਇਹ ਵੇਖ ਲਓ, ਸਾਰੇ ਕੋਲ ਨਾ ਬੋਲਣ ਡਏ, ਉਹਦੇ ਬਾਲਣਾ ਟੁੱਟੇ।
ਨਹੀਂ ਨਹੀਂ ਉਹ ਇਹ ਪਰਿਵਾਰ ਥਿੜਕਣ ਵਾਲਾ ਤਾਂ ਨਹੀਂ, ਮੈਨੂੰ ਨਹੀਂ ਪਤਾ ਥਿੜਕਿਆ ਹੋਵੇ, ਮੈਨੂੰ ਨਹੀਂ ਪਤਾ।
ਹਾਂ, ਬਾਲਣਾ ਟੁੱਟਿਆ ਪਿਆ, ਟੁੱਟਿਆ ਪਿਆ ਜੀ।
ਜੇ ਬਾਲਣਾ ਟੁੱਟਿਆ ਸੁੱਕ ਜੂਗਾ, ਕੌਣ ਬਚਾਊਗਾ?
ਹਾਂ ਹਾਂ ਹਾਂ।
ਤੋ ਇਸ ਕਰਕੇ ਮੈਂ ਪਰਿਵਾਰ ਨੂੰ ਇੱਕ ਬੇਨਤੀ ਕਰਦਾ, ਆਪਦੇ ਪਿਤਾ ਪੁਰਖੀ ਸੋਚ ਨੂੰ ਨਾ ਮਰਨ ਦਿਓ, ਉਹਨੂੰ ਸੋਚ ਨੂੰ ਜਿਉਂਦਿਆਂ ਰੱਖੋ। ਜੇ ਉਹਨਾਂ ਦੇ ਆਪਾਂ ਦਿਨ ਮਨਾਉਣੇ ਆ ਤੇ ਉਹਨਾਂ ਦੀ ਸੋਚ ਨੂੰ ਵੀ ਜਿਉਂਦਾ ਰੱਖਣਾ ਸਾਡੀ ਡਿਊਟੀ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਛੁੱਟੀ ਲੈ ਲੈਣੀ ਕਿਉਂਕਿ ਮੈਂ ਮੀਟਿੰਗ ਤੇ ਪਹੁੰਚਣਾ।
ਮੰਤਰੀ ਸਾਹਿਬ, ਬਹੁਤ ਵਧੀਆ ਗੱਲਾਂ ਤੁਸੀਂ।
ਗਾਬੜੀਆ ਸਾਹਿਬ, 2 ਮਿੰਟ।